ਸਤਿ ਸ਼੍ਰੀ ਅਕਾਲ ਜੀ। ਕਵਲਜੀਤ, ਕਦੋਂ ਦਾ ਤੇਰੇ ਫੋਨ ਤੇ ਤੇਰੀ ਛੋਟੀ ਭੈਣ ਦਾ ਫੋਨ ਆ ਰਿਹਾ ਆ, ਇੱਕ ਵਾਰ ਦੇਖ ਲਾ, ਖਾਣਾ ਬਣਾਉਣ ਦੀ ਤਿਆਰੀ ਬਾਅਦ ਵਿੱਚ ਕਰ ਲਵੀਂ। ਜਦੋਂ ਦੀ ਤੂੰ ਆਪਣੇ ਪੇਕਿਆਂ ਤੋਂ ਆਈ ਆ, ਉਦੋਂ ਦਾ ਲੱਗਦਾ ਆ ਸ਼ਾਇਦ ਤੂੰ ਆਪਣੀ ਛੋਟੀ ਭੈਣ ਨਾਲ ਗੱਲ ਹੀ ਨਹੀਂ ਕੀਤੀ। ਘਰ ਦੇ ਕੰਮ ਤਾਂ ਸਾਰਾ ਦਿਨ ਹੁੰਦੇ ਰਹਿਣਗੇ, ਇੱਕ ਵਾਰ ਗੱਲ ਕਰ ਲਾ ਆਪਣੀ ਭੈਣ ਨਾਲ। ਉਹ ਵੀ ਤਾਂ ਕਈ ਦਿਨਾਂ ਤੋਂ ਪੇਕੇ ਨਹੀਂ ਗਈ, ਇਸ ਲਈ ਹੋ ਸਕਦਾ ਆ ਤੇਰੇ ਨਾਲ ਗੱਲ ਕਰਕੇ ਆਪਣੇ ਪੇਕਿਆਂ ਦੀਆਂ ਯਾਦਾਂ ਨੂੰ ਤਾਜ਼ਾ ਕਰਨਾ ਚਾਹੁੰਦੀ ਹੋਵੇ, ਉੱਥੋਂ ਦਾ ਹਾਲ ਚਾਲ ਜਾਣਨਾ ਚਾਹੁੰਦੀ ਹੋਵੇ। ਤੁਹਾਡੇ ਦੋਵਾਂ ਦਾ ਤੁਹਾਡੀ ਮਾਂ ਦੇ ਜਾਣ ਤੋਂ ਬਾਅਦ ਵੈਸੇ ਵੀ ਹੁਣ ਕਦੀ-ਕਦੀ ਹੀ ਉੱਥੇ ਜਾਣਾ ਹੁੰਦਾ ਆ। ਤੂੰ ਵੀ ਇਸ ਵਾਰ ਕਈ ਦਿਨਾਂ ਬਾਅਦ ਪੇਕੇ ਜਾ ਕੇ ਆਈ ਆ, ਇਸੇ ਲਈ ਤੇਰੀ ਛੋਟੀ ਭੈਣ ਉਤਾਵਲੀ ਹੋ ਰਹੀ ਆ ਤੇਰੇ ਕੋਲੋਂ ਆਪਣੇ ਪੇਕਿਆਂ ਦਾ ਹਾਲ ਚਾਲ ਜਾਣਨ ਦੇ ਲਈ। ਜਾ ਪਹਿਲਾਂ ਉਹਦੇ ਨਾਲ ਗੱਲ ਕਰ ਲਾ। ਜਿੰਦਰ ਜੀ ਨੇ ਆਪਣੀ ਨੂੰਹ ਕਵਲਜੀਤ ਦੇ ਹੱਥਾਂ ਵਿੱਚੋਂ ਸਬਜ਼ੀ ਦੀ ਟੋਕਰੀ ਫੜਦੇ ਹੋਏ ਕਿਹਾ। ਕਵਲਜੀਤ ਆਪਣੇ ਹੱਥ ਧੋ ਕੇ ਤੌਲੀਏ ਨਾਲ ਪੂੰਝਦੀ ਹੋਈ ਆਪਣੇ ਕਮਰੇ ਵਿੱਚ ਆਈ ਤੇ ਬੈੱਡ ਤੇ ਬਹਿ ਗਈ। ਕਵਲਜੀਤ ਨੇ ਵੇਖਿਆ ਅੱਜ ਵੀ ਕੱਲ੍ਹ ਦੀ ਤਰ੍ਹਾਂ ਉਹਦੇ ਮੋਬਾਈਲ ਤੇ ਉਹਦੀ ਛੋਟੀ ਭੈਣ ਨੇ ਕਈ ਮਿਸ ਕਾਲਾਂ ਮਾਰੀਆਂ ਸੀ। ਕਵਲਜੀਤ ਆਪਣੀ ਛੋਟੀ ਭੈਣ ਅਮਨ ਦੇ ਸੁਭਾਅ ਨੂੰ ਬਹੁਤ ਹੀ ਚੰਗੀ ਤਰ੍ਹਾਂ ਜਾਣਦੀ ਸੀ। ਜਿੱਥੇ ਕਵਲਜੀਤ ਇੱਕਦਮ ਸਿੱਧੀ ਸਾਦੀ ਤੇ ਮਿਲਣਸਾਰ ਕੁੜੀ ਸੀ, ਸਾਰਿਆਂ ਦੇ ਹਾਲਾਤਾਂ ਨੂੰ ਸਮਝ ਕੇ ਉਹਨਾਂ ਦੇ ਦੁੱਖ ਵੰਡਣ ਵਾਲੀ ਸੀ, ਉੱਥੇ ਹੀ ਛੋਟੀ ਭੈਣ ਅਮਨ ਮਤਲਬੀ ਸੁਭਾਅ ਦੀ ਸੀ। ਜਦੋਂ ਤੱਕ ਉਹਦੀ ਮਾਂ ਜਿੰਦਾ ਸੀ, ਦੋਵਾਂ ਦਾ ਹਰ ਛੋਟੇ-ਮੋਟੇ ਕੰਮ ਵਿੱਚ ਪੇਕੇ ਆਉਣਾ ਜਾਣਾ ਲੱਗਾ ਹੀ ਰਹਿੰਦਾ ਸੀ। ਭਰਾ ਪਾਪਾ ਦੇ ਨਾਲ ਹੀ ਬਿਜ਼ਨਸ ਕਰਦਾ ਸੀ। ਦੋਵੇਂ ਪਿਓ ਪੁੱਤ ਬਿਜ਼ਨਸ ਨੂੰ ਚੰਗੀ ਤਰ੍ਹਾਂ ਸੰਭਾਲ ਰਹੇ ਸੀ। ਘਰ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਸੀ। ਕਵਲਜੀਤ ਦੀ ਮਾਂ ਤੇ ਉਹਦੀ ਭਾਬੀ ਜਦੋਂ ਵੀ ਦੋਵੇਂ ਕੁੜੀਆਂ ਘਰ ਆਉਂਦੀਆਂ, ਉਹਨਾਂ ਨੂੰ ਬਹੁਤ ਸਾਰਾ ਸਮਾਨ ਦੇ ਕੇ ਵਿਦਾ ਕਰਦੀਆਂ ਸੀ। ਕਵਲਜੀਤ ਹਰ ਵਾਰ ਮਾਂ ਤੇ ਭਾਬੀ ਨੂੰ ਇੰਨਾ ਖਰਚਾ ਕਰਨ ਤੋਂ ਮਨਾ ਕਰਦੀ ਸੀ। ਉੱਥੇ ਹੀ ਅਮਨ ਹਰ ਵਾਰ ਪੇਕੇ ਜਾ ਕੇ ਆਪਣੀਆਂ ਨਵੀਆਂ-ਨਵੀਆਂ ਡਿਮਾਂਡਾਂ ਰੱਖ ਦਿੰਦੀ ਸੀ। ਘਰ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ, ਇਸੇ ਲਈ ਉਹਦੀ ਭਾਬੀ ਵੀ ਅਮਨ ਨੂੰ ਛੋਟੀ ਤੇ ਲਾਡਲੀ ਨਨਾਣ ਬੋਲ ਕੇ ਕੋਈ ਵੀ ਚੀਜ਼ ਦੇਣ ਵਿੱਚ ਕੰਜੂਸੀ ਨਹੀਂ ਕਰਦੀ ਸੀ। ਅਮਨ ਦੀ ਪਸੰਦ ਦਾ ਹਰ ਸਮਾਨ ਭਾਬੀ ਮਿੰਟਾਂ ਵਿੱਚ ਲਿਆ ਕੇ ਉਹਦੇ ਸਾਹਮਣੇ ਰੱਖ ਦਿੰਦੀ ਸੀ ਤੇ ਮੁਸਕਰਾ ਕੇ ਬੋਲਦੀ, ਹੋਰ ਫਰਮਾਓ ਮੇਰੀ ਛੋਟੀ ਲਾਡਲੀ ਨਣਦ ਰਾਣੀ, ਤੁਹਾਡੀ ਖੁਆਇਸ਼ ਨੂੰ ਪੂਰਾ ਕਰਨਾ ਸਾਡਾ ਫਰਜ਼ ਆ। ਆਖਿਰ ਬਹੂ ਬੇਟੀਆਂ ਨੂੰ ਦੇਣ ਨਾਲ ਹੀ ਘਰ ਵਿੱਚ ਬਰਕਤ ਆਉਂਦੀ ਆ, ਤਾਂ ਹੀ ਤਾਂ ਤੁਹਾਡੇ ਭਰਾ ਦਾ ਕਾਰੋਬਾਰ ਇੰਨਾ ਚੰਗਾ ਚੱਲ ਰਿਹਾ ਆ, ਤੁਹਾਡੀਆਂ ਦੁਆਵਾਂ ਦਾ ਹੀ ਅਸਰ ਆ। ਭਾਬੀ ਦੇ ਮੂੰਹ ਤੋਂ ਇਹੋ ਜਿਹੀ ਗੱਲ ਸੁਣ ਕੇ ਅਮਨ ਹੋਰ ਵੀ ਜ਼ਿਆਦਾ ਚਾਂਬਲ ਜਾਂਦੀ ਤੇ ਆਪਣੀ ਮਾਂ ਨੂੰ ਕਹਿੰਦੀ, ਸੱਚ ਹੀ ਤਾਂ ਕਹਿ ਰਹੀ ਆ ਭਾਬੀ, ਜੇ ਤੁਸੀਂ ਕੁੜੀਆਂ ਨੂੰ 4 ਗੁਣਾ ਦਵੋਗੇ ਤਾਂ ਪ੍ਰਮਾਤਮਾ ਤੁਹਾਨੂੰ 8 ਗੁਣਾ ਬਣਾ ਕੇ ਵਾਪਸ ਦੇ ਦੇਵੇਗਾ। ਅਮਨ ਦੀ ਇਹ ਗੱਲ ਸੁਣ ਕੇ ਸਾਰੇ ਮੁਸਕਰਾ ਪੈਂਦੇ, ਪਰ ਕਹਿੰਦੇ ਆ ਨਾ, ਵਕਤ ਹਮੇਸ਼ਾ ਇੱਕੋ ਜਿਹਾ ਕਿੱਥੇ ਰਹਿੰਦਾ ਆ। ਇਸ ਹੱਸਦੇ ਖੇਲਦੇ ਪਰਿਵਾਰ ਵਿੱਚ ਇੱਕ ਦੁੱਖ ਨੇ ਆਪਣੀ ਦਸਤਕ ਦੇ ਦਿੱਤੀ ਸੀ। ਕਵਲਜੀਤ ਦੀ ਮਾਂ ਨੂੰ ਇੱਕ ਬਿਮਾਰੀ ਨੇ ਜਕੜ ਲਿਆ ਸੀ। ਕਵਲਜੀਤ ਦੀ ਮਾਂ ਹੁਣ ਆਏ ਦਿਨ ਬਿਮਾਰ ਰਹਿਣ ਲੱਗੀ ਸੀ। ਕਵਲਜੀਤ ਦੇ ਭਰਾ ਤੇ ਪਾਪਾ ਨੇ ਕਵਲਜੀਤ ਦੀ ਮਾਂ ਨੂੰ ਹਰ ਵੱਡੇ ਤੋਂ ਵੱਡੇ ਡਾਕਟਰ ਨੂੰ ਦਿਖਾਇਆ ਤੇ ਉਹਨਾਂ ਦੇ ਇਲਾਜ ਵਿੱਚ ਲੱਖਾਂ ਰੁਪਏ ਪਾਣੀ ਵਾਂਗ ਵਹਾ ਦਿੱਤੇ।
ਡਾਕਟਰਾਂ ਨੂੰ ਦਿਖਾਉਣ ਦੇ ਲਈ ਕਦੀ ਕਵਲਜੀਤ ਦੇ ਪਾਪਾ ਨੂੰ ਤੇ ਕਦੀ ਉਹਦੇ ਭਰਾ ਨੂੰ ਮਾਂ ਦੇ ਨਾਲ ਜਾਣਾ ਪੈਂਦਾ ਸੀ। ਹਰ ਦਿਨ ਹਸਪਤਾਲਾਂ ਦੇ ਚੱਕਰ ਵਿੱਚ ਸਾਰੇ ਬਿਜ਼ੀ ਰਹਿਣ ਲੱਗੇ। ਤਣਾਅ ਤੇ ਉਦਾਸੀ ਕਾਰਨ ਦੋਵੇਂ ਪਿਓ ਪੁੱਤ ਬਿਜ਼ਨਸ ਵਿੱਚ ਵੀ ਧਿਆਨ ਨਹੀਂ ਦੇ ਪਾ ਰਹੇ ਸੀ। ਬਿਜ਼ਨਸ ਵੀ ਹੌਲੀ-ਹੌਲੀ ਡਾਊਨ ਹੁੰਦਾ ਜਾ ਰਿਹਾ ਸੀ ਤੇ ਉੱਤੋਂ ਕਵਲਜੀਤ ਦੀ ਮਾਂ ਦੀ ਬਿਮਾਰੀ ਵਿੱਚ ਲੱਖਾਂ ਰੁਪਏ ਖਰਚ ਹੋ ਰਹੇ ਸੀ। ਲੱਖਾਂ ਰੁਪਏ ਖਰਚ ਕਰਨ ਤੋਂ ਬਾਅਦ ਵੀ ਕਵਲਜੀਤ ਦੀ ਮਾਂ ਨੂੰ ਬਚਾਇਆ ਨਹੀਂ ਜਾ ਸਕਿਆ ਸੀ। ਪਰਿਵਾਰ ਦੁੱਖਾਂ ਤੇ ਦਰਦ ਨਾਲ ਟੁੱਟ ਚੁੱਕਿਆ ਸੀ। ਮਾਂ ਦੇ ਜਾਣ ਦਾ ਗਮ ਤੇ ਬਿਜ਼ਨਸ ਦੇ ਖਤਮ ਹੋ ਜਾਣ ਦੇ ਗਮ ਨੇ ਕਵਲਜੀਤ ਦੇ ਪਾਪਾ ਨੂੰ ਵੀ ਗੁੰਮਸੁੰਮ ਤੇ ਬਿਮਾਰ ਜਿਹਾ ਬਣਾ ਦਿੱਤਾ। ਭਰਾ ਆਪਣੀ ਟੁੱਟੀ ਹੋਈ ਹਿੰਮਤ ਵਾਪਸ ਜੁਟਾ ਕੇ ਇਕੱਲਾ ਹੀ ਬਿਜ਼ਨਸ ਨੂੰ ਸੰਭਾਲਣ ਵਿੱਚ ਲੱਗਾ ਹੋਇਆ ਸੀ। ਘਰ ਦੀ ਆਰਥਿਕ ਸਥਿਤੀ ਵੀ ਕਾਫੀ ਕਮਜ਼ੋਰ ਹੋ ਚੁੱਕੀ ਸੀ। ਫਿਰ ਵੀ ਕਵਲਜੀਤ ਦੀ ਭਾਬੀ ਨੇ ਹਿੰਮਤ ਕਰਕੇ ਘਰ ਨੂੰ ਸੰਭਾਲਿਆ ਹੋਇਆ ਸੀ। ਆਪਣੀਆਂ ਦੋਵੇਂ ਨਨਾਣਾਂ ਨੂੰ ਵੀ ਉਹ ਹਰ ਵਾਰ ਕੋਈ ਵੀ ਤਿਉਹਾਰ ਆਉਣ ਤੇ ਫੋਨ ਕਰਦੀ। ਮਾਂ ਦੇ ਗੁਜ਼ਰ ਜਾਣ ਤੋਂ ਬਾਅਦ ਦੋਵੇਂ ਭੈਣਾਂ ਜਦੋਂ ਪੇਕੇ ਜਾਂਦੀਆਂ ਤਾਂ ਭਾਬੀ ਦਾ ਪਹਿਲਾਂ ਦੀ ਤਰ੍ਹਾਂ ਅਮਨ ਨੂੰ ਕੁਝ ਨਾ ਦੇਣਾ ਅਮਨ ਨੂੰ ਬਹੁਤ ਹੀ ਖਲਦਾ ਸੀ। ਅਮਨ ਕਵਲਜੀਤ ਨੂੰ ਸੁਣਾਉਣ ਲੱਗੀ ਸੀ, ਵੇਖ ਦੀਦੀ, ਮਾਂ ਦੇ ਜਾਂਦਿਆਂ ਹੀ ਭਾਬੀ ਕਿੰਨੀ ਬਦਲ ਗਈ ਆ। ਬਸ ਮਾਂ ਦੇ ਸਾਹਮਣੇ ਹੀ ਸਾਡੇ ਨਾਲ ਆਪਣੇਪਣ ਦਾ ਡਰਾਮਾ ਕਰਦੀ ਸੀ ਤਾਂ ਹੀ ਕਿ ਉਹਨਾਂ ਦੀਆਂ ਨਜ਼ਰਾਂ ਵਿੱਚ ਉਹ ਚੰਗੀ ਬਣ ਸਕੇ, ਤੇ ਜਿਵੇਂ ਹੀ ਮਾਂ ਗਈ ਤਾਂ ਵੇਖ ਭਾਬੀ ਵੀ ਕਿੰਨੀ ਬਦਲ ਗਈ ਆ, ਤੇ ਜਦੋਂ ਸਾਨੂੰ ਤੋਰਦੀ ਆ ਤਾਂ ਅੱਜ ਕੱਲ੍ਹ ਭਾਬੀ ਢੰਗ ਦੇ ਸੂਟ ਵੀ ਨਹੀਂ ਦਿੰਦੀ ਸਾਨੂੰ। ਪਹਿਲਾਂ ਤਾਂ ਮਾਂ ਦੇ ਸਾਹਮਣੇ ਵਾਰ-ਵਾਰ ਕਹਿੰਦੀ ਸੀ, ਦੀਦੀ ਹੋਰ ਦੱਸੋ ਕੀ ਦੇਵਾਂ, ਤੇ ਹੁਣ ਮਾਂ ਦੇ ਜਾਂਦਿਆਂ ਹੀ ਪੈਸਿਆਂ ਤੇ ਕੁੰਡਲੀ ਮਾਰ ਕੇ ਬਹਿ ਗਈ ਆ, 1 ਰੁਪਈਆ ਵੀ ਖਰਚ ਨਹੀਂ ਕਰਦੀ ਸਾਡੇ ਤੇ। ਕਵਲਜੀਤ ਨੂੰ ਅਮਨ ਦੀ ਗੱਲ ਸੁਣ ਕੇ ਬਹੁਤ ਗੁੱਸਾ ਆਉਂਦਾ। ਉਹ ਅਮਨ ਨੂੰ ਬੋਲਦੀ, ਅਮਨ ਤੈਨੂੰ ਘਰ ਦੇ ਹਾਲਾਤਾਂ ਦੇ ਬਾਰੇ ਵਿੱਚ ਪਤਾ ਨਹੀਂ ਆ, ਮਾਂ ਦੇ ਉੱਤੇ ਲੱਖਾਂ ਰੁਪਏ ਖਰਚ ਹੋਏ ਆ, ਭਰਾ ਦਾ ਬਿਜ਼ਨਸ ਵੀ ਖਤਮ ਹੋ ਗਿਆ। ਪਰ ਅਮਨ ਦਾ ਤਾਂ ਇੱਕ ਹੀ ਜਵਾਬ ਹੁੰਦਾ, ਰਹਿਣ ਦੇ ਦੀਦੀ, ਇੰਨੇ ਸਾਲਾਂ ਤੋਂ ਭਰਾ ਹੀ ਪੈਸੇ ਜਮ੍ਹਾਂ ਕਰ ਰਿਹਾ ਸੀ, ਇਹ ਸਾਰਾ ਤਾਂ ਡਰਾਮਾ ਆ ਉਹਨਾਂ ਦਾ, ਤਾਂ ਕਿ ਸਾਡੇ ਉੱਤੇ ਪੈਸੇ ਨਾ ਖਰਚ ਕਰਨੇ ਪੈਣ। ਇਹਨਾਂ ਦੀ ਨੀਅਤ ਹੀ ਨਹੀਂ ਆ ਰਹੀ ਹੁਣ ਮਾਂ ਦੇ ਜਾਣ ਤੋਂ ਬਾਅਦ ਸਾਨੂੰ ਕੁਝ ਦੇਣ ਦੀ। ਕਵਲਜੀਤ ਚਾਹ ਕੇ ਵੀ ਅਮਨ ਨੂੰ ਕੁਝ ਨਹੀਂ ਸਮਝਾ ਪਾ ਰਹੀ ਸੀ। ਅਮਨ ਨੇ ਤਾਂ ਪੇਕੇ ਜਾਣਾ ਹੀ ਬੰਦ ਕਰ ਦਿੱਤਾ ਸੀ। ਅੱਜ ਕਵਲਜੀਤ ਜਦੋਂ ਪੇਕਿਆਂ ਤੋਂ ਆਈ ਤਾਂ ਕਵਲਜੀਤ ਸਮਝ ਗਈ ਸੀ ਅਮਨ ਉਹਨੂੰ ਵਾਰ-ਵਾਰ ਫੋਨ ਸਿਰਫ ਇਹ ਜਾਣਨ ਦੇ ਲਈ ਕਰ ਰਹੀ ਸੀ ਕਿ ਭਾਬੀ ਨੇ ਵਾਪਸ ਆਉਂਦੇ ਵਕਤ ਉਹਨੂੰ ਕੀ ਦਿੱਤਾ। ਇਸ ਲਈ ਕਵਲਜੀਤ ਉਹਦਾ ਫੋਨ ਹੀ ਨਹੀਂ ਚੁੱਕ ਰਹੀ ਸੀ। ਕਵਲਜੀਤ ਦੇ ਕੋਲ ਅਮਨ ਦੀਆਂ ਇਹੋ ਜਿਹੀਆਂ ਬੇਕਾਰ ਗੱਲਾਂ ਦਾ ਕੋਈ ਜਵਾਬ ਨਹੀਂ ਸੀ। ਜਿਹੜੀ ਕੁੜੀ ਆਪਣੇ ਘਰ ਦੇ ਹਾਲਾਤਾਂ ਨੂੰ ਹੀ ਨਹੀਂ ਸਮਝ ਪਾ ਰਹੀ ਸੀ, ਉਹਦੇ ਨਾਲ ਗੱਲ ਕਰਨ ਤੋਂ ਕਵਲਜੀਤ ਨੂੰ ਨਫ਼ਰਤ ਹੋਣ ਲੱਗੀ ਸੀ। ਕਵਲਜੀਤ ਇਹ ਗੱਲ ਸੋਚ ਹੀ ਰਹੀ ਸੀ ਕਿ ਉਦੋਂ ਹੀ ਫਿਰ ਅਮਨ ਦਾ ਫੋਨ ਆਉਣ ਲੱਗਾ। ਕਵਲਜੀਤ ਨੇ ਨਾ ਚਾਹੁੰਦੇ ਹੋਏ ਵੀ ਫੋਨ ਚੁੱਕ ਲਿਆ ਤੇ ਜਿਵੇਂ ਦੀ ਉਮੀਦ ਸੀ ਉਵੇਂ ਦਾ ਹੀ ਅਮਨ ਨੇ ਸਵਾਲ ਪੁੱਛ ਲਿਆ, ਦੀਦੀ ਤੁਸੀਂ ਤਾਂ ਫੋਨ ਚੁੱਕਣਾ ਹੀ ਬੰਦ ਕਰ ਦਿੱਤਾ ਮੇਰਾ, ਪੇਕੇ ਕੀ ਜਾ ਆਏ ਹੋ 4 ਦਿਨ, ਤੁਸੀਂ ਤਾਂ ਆਪਣੀ ਛੋਟੀ ਭੈਣ ਨਾਲ ਗੱਲ ਕਰਨਾ ਹੀ ਬੰਦ ਕਰ ਦਿੱਤਾ ਆ। ਭਾਬੀ ਨੇ ਤੁਹਾਨੂੰ ਇਹੋ ਜਿਹਾ ਕੀ ਦੇ ਦਿੱਤਾ ਆ ਜੋ ਤੁਸੀਂ ਮੈਨੂੰ ਦੱਸਣਾ ਹੀ ਨਹੀਂ ਚਾਹ ਰਹੇ? ਕਵਲਜੀਤ ਬੋਲੀ, ਪਹਿਲੀ ਗੱਲ ਤਾਂ ਅਮਨ, ਅਸੀਂ ਪੇਕੇ ਆਪਣੇ ਭਰਾ ਭਾਬੀ ਤੇ ਪਾਪਾ ਨੂੰ ਮਿਲਣ ਜਾਂਦੇ ਹਾਂ। ਭਰਾ ਭਾਬੀ ਮਾਂ ਪਾਪਾ ਦਾ ਪਿਆਰ, ਦੁਲਾਰ ਤੇ ਅਸੀਸ ਇਹਨਾਂ ਸਾਰਿਆਂ ਨਾਲ ਆਪਣੀ ਝੋਲੀ ਭਰ ਕੇ ਲੈ ਕੇ ਆਉਂਦੇ ਹਾਂ। ਸਮਾਨ ਲੈਣ ਨਹੀਂ ਜਾਂਦੇ ਪੇਕੇ, ਆਪਣੀਆਂ ਜੜ੍ਹਾਂ ਨੂੰ ਆਪਣਿਆਂ ਦੇ ਪਿਆਰ ਨਾਲ ਮਜ਼ਬੂਤ ਕਰਨ ਜਾਂਦੇ ਹਾਂ। ਪਰ ਤੂੰ ਕੀ ਸਮਝੇਂਗੀ ਇਹਨਾਂ ਗੱਲਾਂ ਨੂੰ? ਤੇਰੇ ਲਈ ਤਾਂ ਪੇਕੇ ਜਾਣ ਦਾ ਮਤਲਬ ਪੇਕਿਆਂ ਤੋਂ ਸਮਾਨ ਦੀ ਗਠੜੀ ਭਰ ਕੇ ਲਿਆਉਣਾ ਹੁੰਦਾ ਆ ਬਸ। ਤੂੰ ਰਿਸ਼ਤਿਆਂ ਨੂੰ ਕਦੀ ਜਜ਼ਬਾਤਾਂ ਨਾਲ ਜੋੜ ਕੇ ਵੇਖਿਆ ਹੀ ਨਹੀਂ, ਸਿਰਫ ਕੀਮਤੀ ਸਮਾਨ ਹੀ ਨਾਲ ਹੀ ਰਿਸ਼ਤਿਆਂ ਨੂੰ ਜੋੜ ਕੇ ਵੇਖਿਆ ਆ। ਤੈਨੂੰ ਭਾਬੀ ਦਾ ਤੇਰੇ ਲਈ ਪਿਆਰ ਤੇ ਆਪਣਾਪਨ ਨਹੀਂ ਦਿਖਦਾ। ਤੈਨੂੰ ਤਾਂ ਬਸ ਭਾਬੀ ਦੇ ਦਿੱਤੇ ਹੋਏ ਮਹਿੰਗੇ ਮਹਿੰਗੇ ਸੂਟ ਹੀ ਨਜ਼ਰ ਆਉਂਦੇ ਨੇ, ਜਿਹੜੇ ਉਹਦੇ ਕੋਲੋਂ ਹੁਣ ਦਿੱਤੇ ਨਹੀਂ ਜਾਂਦੇ। ਉਹਨਾਂ ਦੀਆਂ ਅੱਖਾਂ ਵਿੱਚ ਲੁਕਿਆ ਹੋਇਆ ਢੇਰ ਸਾਰਾ ਪਿਆਰ ਤੈਨੂੰ ਆਪਣੇ ਲਈ ਉਹ ਨਜ਼ਰ ਨਹੀਂ ਆਉਂਦਾ। ਭਾਬੀ ਤਾਂ ਤੈਨੂੰ ਹਜੇ ਵੀ ਉਵੇਂ ਦਾ ਹੀ ਕੀਮਤੀ ਸਮਾਨ ਦੇ ਦਿੰਦੀ ਜਦੋਂ ਤੂੰ ਪੇਕਿਆਂ ਤੋਂ ਵਾਪਸ ਆਉਂਦੀ। ਪਰ ਅਮਨ, ਆਪਣੇ ਪੇਕਿਆਂ ਦੀ ਸਥਿਤੀ ਨੂੰ ਤਾਂ ਸਮਝ ਕਮ ਸੇ ਕਮ। ਤੂੰ ਕਹਿ ਰਹੀ ਆ ਮਾਂ ਦੇ ਜਾਣ ਤੋਂ ਬਾਅਦ ਭਾਬੀ ਬਦਲ ਗਈ ਆ। ਅਮਨ, ਤੂੰ ਕਦੀ ਇਹ ਸਮਝਣ ਦੀ ਕੋਸ਼ਿਸ਼ ਕੀਤੀ ਕਿ ਭਾਬੀ ਕਿਉਂ ਬਦਲੀ ਆ? ਹਾਲਾਤਾਂ ਨੇ ਉਹਨੂੰ ਬਦਲ ਦਿੱਤਾ ਆ। ਉਹਨਾਂ ਦਾ ਘਰ ਖਰਚ ਵੀ ਬੜੀ ਮੁਸ਼ਕਲ ਨਾਲ ਨਿਕਲ ਪਾਉਂਦਾ ਆ। ਤੈਨੂੰ ਪਤਾ ਆ ਅਮਨ, ਵੀਰੇ ਦੇ ਬਿਜ਼ਨਸ ਨੂੰ ਵਾਪਸ ਖੜਾ ਕਰਨ ਦੇ ਲਈ ਭਾਬੀ ਨੇ ਆਪਣੇ ਗਹਿਣੇ ਤੱਕ ਵੀ ਗਿਰਵੀ ਰੱਖ ਦਿੱਤੇ ਆ। ਉਸ ਭਾਬੀ ਨਾਲ ਤੂੰ ਉਹਨਾਂ ਦੇ ਮੁਸ਼ਕਲ ਹਾਲਾਤਾਂ ਵਿੱਚ ਸਾਥ ਦੇਣ ਦੀ ਬਜਾਏ ਸਿਰਫ ਆਪਣੇ ਲਈ ਸੋਚ ਰਹੀ ਆ, ਆਪਣੇ ਕੀਮਤੀ ਸਮਾਨ ਨੂੰ ਪਾਉਣ ਦੇ ਲਈ ਸੋਚ ਰਹੀ ਆ। ਸੱਚੀ ਅਮਨ, ਤੇਰੀ ਸੋਚ ਬਹੁਤ ਹੀ ਖਰਾਬ ਆ। ਤੂੰ ਰਿਸ਼ਤਿਆਂ ਨੂੰ ਨਹੀਂ, ਸਮਾਨ ਨੂੰ ਪਿਆਰ ਕਰਦੀ ਆ। ਧੀਆਂ ਲੈਣ ਦੇਣ ਕਰਨ ਦੇ ਲਈ ਪੇਕੇ ਨਹੀਂ ਜਾਂਦੀਆਂ ਅਮਨ, ਬਲਕਿ ਖੁਸ਼ੀਆਂ ਦੀ ਸੁਗਾਤ ਦੀ ਦੇਣਦਾਰੀ ਕਰਨ ਜਾਂਦੀਆਂ ਆ। ਤੂੰ ਇੱਕ ਵਾਰ ਵੀ ਭਾਬੀ ਦੇ ਬਾਰੇ ਨਹੀਂ ਪੁੱਛਿਆ, ਪਰ ਭਾਬੀ ਕੋਲੋਂ ਕੀ ਤੋਹਫਾ ਮਿਲਿਆ ਆ ਮੈਨੂੰ, ਉਹਦੇ ਬਾਰੇ ਪੁੱਛਿਆ ਆ। ਤੇਰੀ ਸੋਚ ਨੂੰ ਮੈਂ ਕੀ ਕਹਾਂ ਅਮਨ, ਸਮਝ ਨਹੀਂ ਆਉਂਦਾ। ਭਾਬੀ ਤੇਰੇ ਬਾਰੇ ਪੁੱਛ ਰਹੀ ਸੀ ਕਿ ਅੱਜਕੱਲ੍ਹ ਅਮਨ ਫੋਨ ਵੀ ਨਹੀਂ ਕਰਦੀ। ਉਹਨੂੰ ਮੇਰਾ ਸੁਨੇਹਾ ਦੇਣਾ ਕਿ ਕਿਤੇ ਆ ਕੇ ਆਪਣੀ ਭਾਬੀ ਨੂੰ ਹੀ ਮਿਲ ਲਵੇ। ਕਵਲਜੀਤ ਦੀਆਂ ਗੱਲਾਂ ਸੁਣ ਕੇ ਅਮਨ ਰੋਂਦੇ ਹੋਏ ਫੋਨ ਤੇ ਬੋਲੀ, ਮੈਨੂੰ ਮਾਫ ਕਰ ਦਵੋ ਦੀਦੀ, ਮੈਂ ਇਹਨਾਂ ਗੱਲਾਂ ਨੂੰ ਸਮਝਣ ਵਿੱਚ ਦੇਰ ਕਰ ਦਿੱਤੀ। ਅੱਜ ਤੁਹਾਡੀਆਂ ਕਹੀਆਂ ਗਈਆਂ ਗੱਲਾਂ ਦਾ ਇੱਕ ਇੱਕ ਸ਼ਬਦ ਮੇਰੇ ਦਿਲ ਵਿੱਚ ਜਾ ਕੇ ਸਿੱਧਾ ਮੇਰੇ ਦਿਲ ਨੂੰ ਦੁਖਾ ਰਿਹਾ ਆ। ਮੈਂ ਮੇਰੀ ਮਾਂ ਦੇ ਸਮਾਨ ਭਾਬੀ ਦਾ ਪਿਆਰ ਆਪਣੇ ਲਈ ਕਦੀ ਕਿਉਂ ਨਹੀਂ ਦੇਖ ਸਕੀ? ਮੇਰੀ ਨਜ਼ਰ ਹਮੇਸ਼ਾ ਉਹਨਾਂ ਦੇ ਦਿੱਤੇ ਹੋਏ ਸਮਾਨ ਤੇ ਹੀ ਕਿਉਂ ਰਹੀ? ਮੈਂ ਵੀ ਕੱਲ੍ਹ ਹੀ ਭਾਬੀ ਨੂੰ ਮਿਲਣ ਜਾਊਂਗੀ ਦੀਦੀ, ਸਿਰਫ ਉਹਨਾਂ ਨੂੰ ਮਿਲਣ ਦਾ, ਉਹਨਾਂ ਦਾ ਪਿਆਰ ਤੇ ਆਪਣੇਪਨ ਲੈਣ ਲਈ ਜਾਊਂਗੀ। ਮੈਨੂੰ ਵੀ ਤੁਹਾਡੇ ਵਾਂਗ ਪੇਕਿਆਂ ਦਾ ਪਿਆਰ ਭਰਿਆ ਅਹਿਸਾਸ ਚਾਹੀਦਾ ਆ, ਸਿਰਫ ਇਹ ਸਮਾਨ ਦੀ ਪੋਟਲੀ ਨਹੀਂ। ਧੰਨਵਾਦ ਦੀਦੀ, ਮੇਰੇ ਸੁੱਤੇ ਹੋਏ ਜਜ਼ਬਾਤਾਂ ਨੂੰ ਜਗਾਉਣ ਦੇ ਲਈ। ਇਵੇਂ ਬੋਲ ਕੇ ਅਮਨ ਨੇ ਫੋਨ ਰੱਖ ਦਿੱਤਾ। ਕਵਲਜੀਤ ਨੂੰ ਇਹ ਸੋਚ ਕੇ ਤਸੱਲੀ ਸੀ ਕਿ ਚਲੋ ਹੁਣ ਅਮਨ ਨੂੰ ਦੇਰ ਨਾਲ ਹੀ ਸਹੀ, ਪਰ ਰਿਸ਼ਤਿਆਂ ਦੀ ਕਦਰ ਤਾਂ ਹੋਈ। ਅਮਨ ਵੀ ਕਵਲਜੀਤ ਦੀ ਤਰ੍ਹਾਂ ਰਿਸ਼ਤਿਆਂ ਨੂੰ ਜਜ਼ਬਾਤਾਂ ਨਾਲ ਜੋੜ ਕੇ ਵੇਖੇਗੀ, ਨਾ ਕਿ ਸਮਾਨ ਦੇ ਲੈਣ ਦੇਣ ਨਾਲ ਜੋੜ ਕੇ ਵੇਖੇਗੀ। ਸੋ ਦੋਸਤੋ, ਬਹੁਤ ਸਾਰੇ ਘਰਾਂ ਵਿੱਚ ਕੁਝ ਕੁੜੀਆਂ ਪੇਕਿਆਂ ਵਿੱਚ ਸਿਰਫ ਲੈਣ ਦੇਣ ਦਾ ਰਿਸ਼ਤਾ ਹੀ ਰੱਖਦੀਆਂ ਨੇ। ਜਿੱਥੇ ਲੈਣ ਦੇਣ ਘੱਟ ਹੋ ਜਾਂਦਾ ਆ, ਉੱਥੇ ਆਪਣੀ ਭਾਬੀ ਨੂੰ ਸੁਣਾਉਣ ਵਿੱਚ ਕੋਈ ਕਸਰ ਨਹੀਂ ਛੱਡਦੀਆਂ। ਪਰ ਉਹ ਇਹ ਨਹੀਂ ਸਮਝਦੀਆਂ ਕਿ ਕਦੀ-ਕਦੀ ਪੇਕਿਆਂ ਦੇ ਹਾਲਾਤ ਇਵੇਂ ਦੇ ਹੋ ਜਾਂਦੇ ਆ ਕਿ ਧੀ ਨੂੰ ਸਿਰਫ ਅਸੀਸਾਂ ਨਾਲ ਹੀ ਵਿਦਾ ਕਰਨਾ ਪੈਂਦਾ ਆ। ਆਖਿਰ ਲੈਣ ਦੇਣ ਦੇ ਤਰਾਜੂ ਤੇ ਟਿਕੇ ਹੋਏ ਰਿਸ਼ਤੇ ਕਦੀ ਜਜ਼ਬਾਤਾਂ ਨਾਲ ਨਹੀਂ ਸਵਰ ਪਾਉਂਦੇ।
ਜਿਸ ਨੇ ਆਪਣੇ ਪੇਕਿਆਂ ਤੋਂ ਆਪਣੀ ਭਾਬੀ ਦੇ ਮਿਲੇ ਹੋਏ ਪਿਆਰ ਨੂੰ ਸਮਝ ਲਿਆ, ਉਹਨੇ ਦੁਨੀਆ ਦਾ ਹਰ ਕੀਮਤੀ ਤੋਹਫਾ ਪਾ ਲਿਆ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।